ਭਾਰਤੀ ਜਨਤਾ ਪਾਰਟੀ ਨੇ ਚੰਡੀਗੜ੍ਹ ਵਿਖੇ ਨੌਜਵਾਨ ਲੀਡਰਸ਼ਿਪ ਨੂੰ ਤਰਜੀਹ ਦਿੰਦਿਆਂ ਸੰਜੀਵ ਰਾਣਾ ਨੂੰ ਹੁਣ ਮਹਾਮੰਤਰੀ ਨਿਯੁਕਤ ਕੀਤਾ ਹੈ। ਪਾਰਟੀ ਦੇ ਵੱਲੋਂ ਨੌਜਵਾਨਾਂ ਨੂੰ ਅੱਗੇ ਲਿਆਉਣ ਦਾ ਇਹ ਕਦਮ ਭਵਿੱਖ ਦੀ ਰਣਨੀਤੀ ਦੇ ਤੌਰ ਦੇ ਉੱਤੇ ਵੇਖਿਆ ਜਾ ਰਿਹਾ ਹੈ। ਦੱਸ ਦਈਏ, ਸੰਜੀਵ ਰਾਣਾ ਪਿਛਲੇ ਲੰਬੇ ਸਮੇਂ ਤੋਂ ਸਮਾਜਿਕ ਕਾਰਜਾਂ ਵਿੱਚ ਸਰਗਰਮ ਰਹੇ। ਉਹਨਾਂ ਵੱਲੋਂ ਇੱਕ ਇੱਟ ਸ਼ਹੀਦ ਦੇ ਨਾਮ ਵਰਗੇ ਜਜ਼ਬਾਤੀ ਅਤੇ ਰਾਸ਼ਟਰ ਭਗਤੀ ਨਾਲ ਭਰਪੂਰ ਮੁਹਿੰਮ ਚਲਾਈ, ਜਿਸ ਅਧੀਨ ਛੇ ਸ਼ਹੀਦ ਸਮਾਰਕਾਂ ਦਾ ਨਿਰਮਾਣ ਕਰਵਾਇਆ ਗਿਆ। ਇਹ ਮੁਹਿੰਮ ਰਾਸ਼ਟਰੀ ਪੱਧਰ ਤੇ ਚਰਚਾ ਦਾ ਕੇਂਦਰ ਬਣੀ ਰਹੀ, ਜਿਸ ਦੇ ਵਿੱਚ ਕਿ ਤਤਕਾਲੀਨ ਰਾਸ਼ਟਰਪਤੀ ਰਾਮਨਾਥ ਕੋਵਿੰਦ, ਆਰਐਸਐਸ ਦੇ ਮੁਖੀ ਮੋਹਨ ਭਾਗਵਤ ਸਣੇ ਕਈ ਰਾਜਪਾਲ ਅਤੇ ਮੁੱਖ ਮੰਤਰੀਆਂ ਦੀ ਵੀ ਸਾਂਝ ਰਹੀ। ਇਹੀ ਨਹੀਂ, ਸੰਜੀਵ ਰਾਣਾ ਨੇ ਹੋਰ ਕਈ ਸਮਾਜਿਕ ਮੁੱਦਿਆਂ ਉੱਤੇ ਵੀ ਕੰਮ ਕੀਤਾ, ਜਿਨ੍ਹਾਂ ਦੇ ਵਿੱਚ ਜਿਵੇਂ ਕਿ ਨੌਜਵਾਨਾਂ ਦਾ ਸਸ਼ਕਤੀਕਰਨ, ਇਸ ਤੋਂ ਇਲਾਵਾ ਪਰਿਆਵਰਣ ਦੀ ਸਾਂਭ ਸੰਭਾਲ ਅਤੇ ਗਰੀਬ ਵਰਗਾਂ ਦੀ ਸਹਾਇਤਾ ਨਾਲ ਜੁੜੇ ਕਾਰਜ ਸਨ। ਤਾਂ ਦੱਸ ਦਈਏ ਕਿ ਪਾਰਟੀ ਦੇ ਅੰਦਰ ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦੀ ਨਿਯੁਕਤੀ ਨਾ ਸਿਰਫ ਗਠਨਾਤਮਕ ਤੌਰ ਦੇ ਉੱਤੇ ਮਜ਼ਬੂਤੀ ਲਿਆਵੇਗੀ, ਸਗੋਂ ਭਾਜਪਾ ਨੂੰ ਸਮਾਜ ਨਾਲ ਸਿੱਧੀ ਸਾਂਝ ਬਣਾਉਣ ਵਿੱਚ ਵੀ ਇਹ ਨੌਜਵਾਨ ਲੀਡਰ ਅਹਿਮ ਭੂਮਿਕਾ ਨਿਭਾਵੇਗਾ। ਤਾਂ ਹੁਣ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ ਨੇ ਨੌਜਵਾਨ ਲੀਡਰ ਸੰਜੀਵ ਰਾਣਾ, ਤਾਂ ਜਾਣਦੇ ਹਾਂ ਕਿ ਭਵਿੱਖ ਦੇ ਲਈ ਉਹਨਾਂ ਦੇ ਵੱਲੋਂ ਕੀ ਰਣਨੀਤੀ ਤਿਆਰ ਕੀਤੀ ਗਈ ਹੈ।
ਤਾਂ ਰਾਣਾ ਸਾਹਿਬ, ਭਾਜਪਾ ਦੇ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਹੈ, ਤਾਂ ਹੁਣ ਕਿਸ ਤਰ੍ਹਾਂ ਦੇਖਦੇ ਹੋ ਆਪਣੀ ਜ਼ਿੰਮੇਵਾਰੀ ਨੂੰ?
ਨਵਦੀਪ ਜੀ, ਸਭ ਤੋਂ ਪਹਿਲੇ ਮੈਂ ਕਹਾਂਗਾ ਕਿ ਮੈਂ ਇੱਕ ਬੜੇ ਗਰੀਬ ਪਰਿਵਾਰ ਤੋਂ, ਯਾਨੀ ਕਹਿ ਸਕਦੇ ਇੱਕ ਮਿਡਲ ਪਰਿਵਾਰ ਤੋਂ ਹੈਗਾ ਤੇ ਇੱਕ ਪਿੰਡ ਹੈ, ਛੋਟਾ ਜਿਹਾ ਪਿੰਡ, ਇੱਕ ਮਲੋਇਆ ਪਿੰਡ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਪੈਂਦਾ ਹੈ। ਤੁਸੀਂ ਇਹ ਦੇਖੋ, ਦੋ ਮੈਂ ਰਾਜਨੀਤੀ ਦੇ ਵਿੱਚ ਐਕਟਿਵ ਹੋਇਆ, ਉਹ ਤੋਂ ਪਹਿਲੇ ਮੈਂ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਕੰਮ ਕੀਤਾ। ਇਨ ਪਾਰਟੀ ਕਾ ਕਲਚਰ ਤੁਸੀਂ ਇਹ ਦੇਖੋ ਕਿ ਵੀ ਇੱਕ ਪਿੰਡ ਤੋਂ ਇੱਕ ਬੰਦੇ ਨੂੰ ਚੱਕਿਆ, ਚੁਣਿਆ, ਇਹ ਸਭ ਤੋਂ ਵੱਡੀ ਇਹ ਭਾਜਪਾ ਦੇ ਵਿੱਚ ਹੀ ਹੋ ਸਕਦਾ ਹੈ ਕਿ ਵੀ ਜਿਹੜੇ ਲੋਕ ਕੰਮ ਕਰਨੇ ਵਾਲੇ ਹੈਗੇ ਆ, ਪਾਰਟੀ ਨੇ ਉਹਨਾਂ ਨੂੰ ਅੱਗੇ ਲੈ ਕੇ ਆਈ ਹੈ ਤੇ ਉਹਨਾਂ ਨੂੰ ਅੱਗੇ ਮੌਕੇ ਦਿੱਤੇ ਹੈ ਤਾਂ ਕਿ ਉਹ ਪਾਰਟੀ ਤੇ ਸੰਗਠਨ ਲਈ ਮਜ਼ਬੂਤ ਤਰੀਕੇ ਨਾਲ ਕੰਮ ਕਰ ਸਕਣ। ਮੇਰੀ ਪੂਰੀ ਕੋਸ਼ਿਸ਼ ਰਹੇਗੀ ਪਾਰਟੀ ਦੇ ਵਿੱਚ ਮੈਂ ਵੱਧ ਤੋਂ ਵੱਧ ਜਿਹੜੇ ਯੁਵਾ ਚਿਹਰੇ ਹੈਗੇ ਚੰਡੀਗੜ੍ਹ ਦੇ ਵਿੱਚ ਹੈਗੇ, ਯੂਥ ਹੈਗਾ, ਕਿ ਉਹਨੂੰ ਪਾਰਟੀ ਦੇ ਨਾਲ ਜੋੜਿਆ ਜਾਏ ਤਾਂ ਕਿ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਲਈ ਇੱਕ ਅੱਛਾ ਕੰਮ ਕਰ ਸਕਣ। ਦੇਖੋ, ਸਾਨੂੰ ਸਿਖਾਇਆ ਗਿਆ ਕਿ ਕੰਟਰੀ ਫਸਟ ਲੇਕਿਨ ਅਸੀਂ ਕਿੰਨੇ ਲੋਕ ਹੈਗੇ ਆ ਜਿਹੜੇ ਇਸ ਵਿਚਾਰ ਦੇ ਉੱਪਰ ਕੰਮ ਕਰਦੇ ਹੈ।
ਜੀ, ਜੀ।
ਸਾਨੂੰ ਪਾਰਟੀ ਦੇ ਵਿੱਚ ਹੀ ਇਹ ਗਈਆਂ ਚੀਜ਼ਾਂ ਕਿ ਦੇਖੋ, ਪਾਰਟੀ ਸੈਕਿੰਡ, ਪਹਿਲੇ ਦੇਸ਼, ਉਹਦੇ ਲਈ ਆਪਾਂ ਨੇ ਕੰਮ ਕਰਨਾ ਹੈ। ਤੇ ਇਸ ਲਈ ਮੈਂ ਪਾਰਟੀ ਦੇ ਨਾਲ ਅੱਜ ਤੋਂ ਦੋ ਸਾਲ ਪਹਿਲੇ ਪਾਰਟੀ ਨੇ ਮੈਨੂੰ ਸੈਕਟਰੀ ਦੇ ਜ਼ਿੰਮੇਵਾਰੀ ਦਿੱਤੀ। ਉਸ ਤੋਂ ਪਹਿਲੇ ਮੈਂ ਦੇਸ਼ ਦੇ ਉਹ ਸੈਨਿਕ ਜਿਨ੍ਹਾਂ ਨੇ ਆਪਣੀ ਜਾਨ ਦੇ ਦਿੱਤੀ, ਜਾਨ ਦਿੱਤੀ, ਉਹਨਾਂ ਲਈ ਮੈਂ ਕੰਮ ਕਰਦਾ ਸੀ। ਉਸ ਅਭਿਆਨ ਦਾ ਨਾਮ ਸੀ ਏਕ ਈਂਟ ਸ਼ਹੀਦ ਕੇ ਨਾਮ, ਕਿ ਜਿਨ੍ਹਾਂ ਸਾਡੇ ਲਈ ਜਾਨ ਦਿੱਤੀ ਹੈ ਵੀ ਉਹਨਾਂ ਲਈ ਆਪਾਂ ਕੀ ਕਰ ਸਕਦੇ ਹਾਂ, ਕੀ ਕਰਨਾ ਚਾਹੀਦਾ ਸਾਨੂੰ।
ਜੀ ਜੀ,
ਤੇ ਉਸ ਅਭਿਆਨ ਦੇ ਵਿੱਚ ਕੰਮ ਕੀਤਾ, ਛੇ ਸ਼ਹੀਦ ਸਮਾਰਕ ਬਣੇ ਆ ਦੇਸ਼ ਦੇ ਵਿੱਚ, ਤਿੰਨ ਲੱਖ ਅੱਸੀ ਹਜ਼ਾਰ ਲੋਕਾਂ ਨੂੰ ਉਸ ਅਭਿਆਨ ਦੇ ਨਾਲ ਜੋੜਿਆ ਤੇ ਉਹਦੇ ਨਾਲ ਦੇਸ਼ ਦੇ ਰਾਸ਼ਟਰਪਤੀ ਮੁੱਖ ਮੋਹਨ ਭਾਗਵਤ ਜੀ ਦੇ ਨਾਲ ਨਾਲ ਕਈ ਰਾਜਪਾਲਾਂ ਨੇ ਉਹਦੇ ਵਿੱਚ ਯੋਗਦਾਨ ਦਿੱਤਾ।
ਜੀ। ਜੀ।
ਇਹ ਸਾਰੀ ਜਿਹੜੀ ਚੀਜ਼ਾਂ ਸੀ ਪਾਰਟੀ ਦੇਖਦੀ ਪਈ ਸੀ ਤੇ ਪਾਰਟੀ ਨੂੰ ਲੱਗਿਆ, ਉਹਨਾਂ ਨੂੰ ਉਹਨਾਂ ਨੇ ਵਿਸ਼ਵਾਸ ਜਤਾਇਆ ਮੇਰੇ ਉੱਪਰ ਕਿ ਨਹੀਂ ਵੀ ਤੁਸੀਂ ਅੱਗੇ ਆ ਕੇ ਕੰਮ ਕਰਨਾ ਹੈ।
ਜੀ।
ਤੇ ਮੈਂ ਪਾਰਟੀ ਦਾ, ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਹੈਗੇ ਸੀ ਜੇ ਪੀ ਨੱਡਾ ਜੀ, ਸਾਡੇ ਚੰਡੀਗੜ੍ਹ ਦੇ ਪ੍ਰਧਾਨ ਜੇ ਪੀ ਮਲਹੋਤਰਾ ਜੀ, ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਜੋ ਮੈਨੂੰ ਮੌਕਾ ਦਿੱਤਾ ਤੇ ਚੰਡੀਗੜ੍ਹ ਦੇ ਲਈ ਆਪਾਂ ਡਿਵੈਲਪਮੈਂਟ ਲਈ ਆਪਾਂ ਕੀ ਕੀ ਕਰ ਸਕਦੇ ਹਾਂ, ਉਹ ਕੰਮ ਮੈਂ ਕਰਨ ਦੀ ਕੋਸ਼ਿਸ਼ ਕਰਾਂਗਾ।
ਤਾਂ ਰਾਣਾ ਸਾਹਿਬ, ਹੁਣ ਜਿਸ ਤਰ੍ਹਾਂ ਦੀ ਜ਼ਿੰਮੇਵਾਰੀ ਵੱਡੀ ਹੈ, ਸਮਾਜਿਕ ਕੰਮ ਵੀ ਉਸੇ ਪੱਧਰ ਦੇ ਹੋਣੇ ਨੇ, ਤਾਂ ਕੀ ਕਿਹਨਾਂ ਮੁੱਦਿਆਂ ਦੇ ਉੱਤੇ, ਸਮਾਜਿਕ ਮੁੱਦਿਆਂ ਦੇ ਉੱਤੇ ਜੋ ਹੈ ਕੰਮ ਕਰਨ ਦੇ ਲਈ ਯੋਜਨਾ ਤੁਹਾਡੇ ਵੱਲੋਂ ਤਿਆਰ ਕੀਤੀ ਗਈ ਹੈ?
ਦੇਖੋ, ਸਭ ਤੋਂ ਵੱਡੀ ਹੈਗੀ ਹੈ ਕਿ ਸ਼ਹਿਰ ਦੇ ਵਿੱਚ ਕਿ ਕਈ ਅੱਜ ਵੀ ਸਮੱਸਿਆਵਾਂ ਹੈਗੀਆਂ ਹੈ, ਜਿਹੜੀਆਂ ਸਮੱਸਿਆਵਾਂ ਬਹੁਤ ਚੱਲਦੀਆਂ ਆ ਰਹੀਆਂ ਹੈ, ਲੇਕਿਨ ਉਹ ਸਮੱਸਿਆਵਾਂ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ ਹੈ, ਨਏ ਨਏ ਯੂਥ ਨੂੰ ਕਿਵੇਂ ਅੱਗੇ ਲੈ ਕੇ ਆਇਆ ਜਾ ਸਕਦਾ ਹੈ।
ਜੀ ਜੀ
ਮੇਰੀ ਕੋਸ਼ਿਸ਼ ਇਹੀ ਰਹੇਗੀ ਕਿ ਸ਼ਹਿਰ ਦੇ ਲੋਕਾਂ ਨੂੰ ਵੱਧ ਫਾਇਦਾ ਮਿਲੇ। ਜਿਹੜੀ ਬਹੁਤ ਸਾਲਾਂ ਤੋਂ ਕਈ ਸਮੱਸਿਆ ਹੈਗੀਆਂ, ਮੈਂ ਪਿੰਡ ਤੋਂ ਆਉਂਦਾ ਹੈ, ਪਿੰਡ ਦੀ ਡੋਰੇ ਦੇ ਜਿਹੜੀ ਸਮੱਸਿਆ ਹੈਗੀ ਹੈ ਉਹ ਕਾਫੀ ਪੁਰਾਣੀ ਸਮੱਸਿਆ ਆ ਰਹੀ ਹੈ। ਮੇਰੀ ਇਹੀ ਕੋਸ਼ਿਸ਼ ਰਹੇਗੀ ਕਿ ਪਾਰਟੀ ਤੇ ਅੱਗੇ ਮੈਂ ਪਿੰਡ ਦੇ ਲੋਕਾਂ ਤੇ ਗੱਲ ਰੱਖਾਂ, ਕੋਸ਼ਿਸ਼ ਕਰਾਂ ਕਿ ਵੀ ਉਹਨਾਂ ਦੀ ਜਿਹੜੀ ਸਮੱਸਿਆਵਾਂ ਹੈਗੀਆਂ ਉਹ ਹੱਲ ਕੀਤੀਆਂ ਜਾਣ।
ਜੀ। ਤਾਂ ਨੌਜਵਾਨਾਂ ਨੂੰ ਇੱਕ ਵੱਡੀ ਆਸ ਬੱਝੀ ਹੈ ਤੁਹਾਨੂੰ ਇਹ ਵੱਡੀ ਜ਼ਿੰਮੇਵਾਰੀ ਮਿਲਣ ਤੋਂ ਬਾਅਦ, ਤਾਂ ਨੌਜਵਾਨਾਂ ਦੇ ਲਈ ਕੀ ਕੁਝ ਸੋਚਿਆ ਤੁਹਾਡੇ ਵੱਲੋਂ?
ਨਵਦੀਪ ਜੀ, ਦੇਖੋ, ਤੁਹਾਨੂੰ ਇਹ ਜਾਣ ਕਿ ਕੀ ਸਾਡੇ ਦੇਸ਼ ਦੇ ਵਿੱਚ ਖਾਸ ਕਰਕੇ ਆਪਾਂ ਪੰਜਾਬ ਹਿਮਾਚਲ ਦੀ ਗੱਲ ਕਰੀਏ, ਚੰਡੀਗੜ੍ਹ ਹੈਗਾ ਕਿ ਜਿਹੜਾ ਇੱਕ ਨਸ਼ੇ ਦਾ ਜਿਹੜਾ ਇਹ ਸਾਡਾ ਜਿਹੜਾ ਏਰੀਆ ਹੈ ਉਹ ਇੱਕ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਿਆ ਹੈ। ਅਸੀਂ ਯੂਥ ਨੂੰ ਕਿਸ ਤਰੀਕੇ ਨਾਲ ਇਸ ਨਸ਼ੇ ਤੋਂ ਦੂਰ ਕਰੀਏ, ਕਿਵੇਂ ਆਪਾਂ ਉਹਨੂੰ ਕਰ ਸਕਦੇ ਹਾਂ, ਕਿਵੇਂ ਉਹਨੂੰ ਆਪਾਂ ਸਮਾਜ ਦੇ ਚੰਗੇ ਕੰਮਾਂ ਦੇ ਵਾਸਤੇ ਅੱਗੇ ਲੈ ਕੇ ਆ ਸਕਦੇ ਹਾਂ। ਮੈਂ ਨਸ਼ੇ ਦੇ ਉੱਪਰ ਕਾਫੀ ਸਮੇਂ ਤੋਂ ਕਿ ਬੱਚਿਆਂ ਨੂੰ, ਯੂਥ ਨੂੰ ਮੈਂ ਮੋਟੀਵੇਟ ਕਰਨੇ ਵਾਲਾ ਕੰਮ ਕਰ ਰਿਹਾ ਕਿ ਅਸੀਂ ਜਿਹੜਾ ਹੈਗਾ ਨਸ਼ੇ ਤੋਂ ਦੂਰ ਰਹਿਣਾ ਗਾ, ਕਿਉਂਕਿ ਯੂਥ ਦੇਖੋ ਕਿਸੇ ਵੀ ਕੰਟਰੀ ਦੀ ਤਾਕਤ ਉਸਕਾ ਯੂਥ ਹੁੰਦਾ ਹੈ।
ਜੀ
ਅਗਰ ਯੂਥ ਹੀ ਨਹੀਂ ਰਹੇਗਾ ਤਾਂ ਕੰਟਰੀ ਅੱਗੇ ਨਹੀਂ ਵੱਧ ਸਕਦੀ।
ਜੀ
ਤੇ ਇਸ ਲਈ ਅਸੀਂ ਆਪਣੇ ਯੂਥ ਨੂੰ ਬਚਾਉਣਾ ਹੈ ਤਾਂ ਕਿ ਉਹ ਸਾਡੀ ਜਿਹੜੀ ਜਿਹੜੀ ਤਾਕਤ ਹੈ ਉਹ ਜਿਹੜੀ ਜਿਵੇਂ ਤੋਂ ਵੀਹ ਸਾਲ ਪੱਚੀ ਸਾਲ ਪਹਿਲੇ ਸੀ, ਉਹ ਤਾਕਤ ਫਿਰ ਤੋਂ ਉਵੇਂ ਹੀ ਬਣ ਕੇ ਵਾਪਸ ਆਏ।
ਜੀ। ਬਹੁਤ ਬਹੁਤ ਧੰਨਵਾਦ ਰਾਣਾ ਜੀ।